ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Punjabisuit_trend ਬੁਟੀਕ ਤੇ। ਆ ਆਪਣੇ ਕੋਲ ਇੱਕ ਕੱਪੜਾ ਸੀ ਜਿਹਦੇ ਇੱਦਾਂ ਨੀਚੇ ਕੱਟ ਸੀਗਾ, ਮਤਲਬ ਇਹ ਆਪਾਂ ਪਾਇਆ ਇੱਦਾਂ। ਇਹਦੇ ਨੀਚੇ ਜਦੋਂ ਆਪਾਂ ਬਾਹਾਂ ਕੱਟਦੇ ਹਾਂ ਜਾਂ ਕਈ ਵਾਰ ਘੇਰੇ ਤੇ ਕਰਦੇ ਦਾ ਕੱਪੜਾ ਹੁੰਦਾ ਹੈ, ਇਹ ਮੈਂ ਹਲਕਾ ਹਲਕਾ ਕੱਟ ਦਿੱਤਾ ਵਾ। ਹੁਣ ਆਪਾਂ ਇਸ ਕੱਪੜੇ ਨੂੰ ਇਸ ਬਾਂਹ ਵਾਂਗੂ ਪੂਰੇ ਕੱਟ ਤਿਆਰ ਕਰਾਂਗੇ। ਉਹ ਆਪਾਂ ਕਿੱਦਾਂ ਕਰਾਂਗੇ? ਪਹਿਲਾਂ ਤਾਂ ਜਿਹੜਾ ਆਪਣੇ ਕੋਲੇ ਫਾਲਤੂ ਕੱਪੜਾ ਹੁੰਦਾ, ਇਹਦੇ ਨੀਚੇ ਆਪਾਂ ਇੰਨਾ ਰੱਖ ਕੇ ਹਲਕਾ ਹਲਕਾ ਕੱਟ ਲਵਾਂਗੇ। ਉਸ ਤੋਂ ਬਾਅਦ ਆਪਾਂ ਕੋਈ ਵੀ ਇੱਕ ਅਗਰਬੱਤੀ ਲਵਾਂਗੇ, ਮਤਲਬ ਉਸ ਨੂੰ ਆਪਾਂ ਇੱਦਾਂ ਹਲਕਾ ਹਲਕਾ ਇਸ ਦੇ ਨਾਲ ਇੱਦਾਂ ਕਰਦੇ ਜਾਵਾਂਗੇ। ਜੋ ਆਪਣੇ ਫਾਲਤੂ ਕੱਪੜਾ ਹੁੰਦਾ, ਇੱਕ ਤਾਂ ਇਹਦੇ ਨਾਲ ਉਹ ਸਾਰਾ ਮਤਲਬ ਜਲ ਜਾਂਦਾ ਅਤੇ ਉਸ ਤੋਂ ਬਾਅਦ ਧਾਗੇ ਵੀ ਨਹੀਂ ਨਿਕਲਦੇ ਹੈਗੇ, ਅਤੇ ਫਿਰ ਆਪਣੇ ਕੱਟ ਬਹੁਤ ਹੀ ਸਫਾਈ ਦੇ ਅਤੇ ਬਿਨਾਂ ਕਿਤੇ ਕੱਪੜਾ ਲਾਏ ਬਹੁਤ ਵਧੀਆ ਤਿਆਰ ਹੋ ਜਾਣਗੇ। ਇਸ ਨੂੰ ਆਪਾਂ ਹਲਕਾ ਹਲਕਾ ਇੱਦਾਂ ਕਰਦੇ ਜਾਵਾਂਗੇ ਸਾਰੇ ਕੱਟਾਂ ਨੂੰ। ਥੋੜ੍ਹਾ ਜਿਹਾ ਧਿਆਨ ਦੇ ਕੇ ਕਿ ਆਪਣਾ ਨੀਚੇ ਵਾਲਾ ਜਿਹੜਾ ਵਰਕ ਆ ਉਹਦੇ ਨਾਲ ਨਾ ਲੱਗ ਜੇ। ਹਲਕਾ ਹਲਕਾ ਬਸ ਆਪਾਂ ਇੱਦਾਂ ਇਹਨੂੰ ਟੱਚ ਕਰਨਾ ਵਾ। ਇਹ ਦੇਖੋ, ਆਪਣੇ ਇੱਦਾਂ ਕੱਟ ਤਿਆਰ ਹੁੰਦੇ ਰਹਿਣਗੇ। ਜਿੱਥੇ ਆਪਾਂ ਨੂੰ ਲੱਗੇ ਵਿੱਚ ਦੀ ਰਹਿੰਦਾ ਵਾ, ਉੱਥੇ ਆਪਾਂ ਦੁਬਾਰਾ ਕਰ ਲਾਂਗੇ। ਆ ਦੇਖੋ, ਇੱਦਾਂ ਹੀ ਆਪਾਂ ਗਾਂਹ ਵਾਲੇ ਤਿਆਰ ਕਰ ਲਾਂਗੇ। ਵੈਸੇ ਤਾਂ ਇਸ ਕਰਨ ਲਈ ਬਾਜ਼ਾਰ ਚੋਂ ਮਸ਼ੀਨ ਵੀ ਪੈਂਦੀ ਆ, ਪਰ ਇਹ ਤਰੀਕਾ ਉਹਨਾਂ ਭੈਣਾਂ ਲਈ ਹੈ ਜੋ ਘਰੇ ਤਿਆਰ ਕਰਦੀਆਂ ਨੇ ਸੂਟ, ਕਿ ਜਦੋਂ ਆਪਾਂ ਮਸ਼ੀਨ ਤੇ ਪਾਉਂਦੇ ਆ, ਇੱਕ ਤਾਂ ਆਪਾਂ ਨੂੰ ਉੱਤੇ ਟਾਈਮ ਬਹੁਤ ਲੱਗਦਾ ਵਾ। ਇਹ ਬਹੁਤ ਹੀ ਸਫਾਈ ਨਾਲ ਤਿਆਰ ਹੋ ਜਾਂਦੇ ਇੱਦਾਂ। ਕਿਸੇ ਵੀ ਕੱਪੜੇ ਤੇ ਕਿਸੇ ਵੀ ਤਰ੍ਹਾਂ ਦੇ ਕੱਟ ਹੋਣ, ਜਿੱਥੇ ਆਪਾਂ ਨੀਚੇ ਕੱਪੜਾ ਨਹੀਂ ਲਗਾ ਸਕਦੇ ਤੇ ਹਲਕਾ ਜਿਹਾ ਕੱਪੜਾ ਦਿੱਤਾ ਹੁੰਦਾ ਕੱਪੜੇ ਦੇ ਨੀਚੇ, ਉਸ ਨੂੰ ਆਪਾਂ ਇੱਦਾਂ ਤਿਆਰ ਕਰ ਸਕਦੇ ਹਾਂ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਆ। ਲਓ, ਆਹ ਬਾਂਹ ਆਪਾਂ ਪਹਿਲਾਂ ਤਿਆਰ ਕਰੀ ਸੀ ਤੇ ਆਹ ਤੁਹਾਡੇ ਸਾਹਮਣੇ ਤਿਆਰ ਕਰੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਧੰਨਵਾਦ।